ਸਤਿ ਸ਼੍ਰੀ ਅਕਾਲ ਜੀ। ਪਿੰਡ ਹਰੀਗੜ੍ਹ ਵਿੱਚ ਹਲਕਾ ਦਿੜਬਾ ਮੰਡੀ ਦਾ ਆਖਰੀ ਪਿੰਡ ਹੈ ਜਿਹੜਾ ਲਹਿਰਾ ਗਾਗਾ ਤੇ ਇਧਰੋਂ ਸ਼ੁਤਰਾਣਾ ਹਲਕੇ ਦੀ ਇੱਕ ਸਰਹੱਦ ਤੇ ਵਸਿਆ ਹੋਇਆ ਪਿੰਡ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ। ਜਿਵੇਂ ਆਪਾਂ ਕਈ ਵਾਰੀ ਗੱਲਾਂ ਕਰਦੇ ਹਾਂ, ਜਿਹੜੇ ਬਾਰਡਰ ਦੇ ਪਿੰਡ ਹੁੰਦੇ ਨੇ, ਬਾਰਡਰ ਕੋਈ ਸਟੇਟਾਂ ਦਾ ਬਾਰਡਰ ਨਹੀਂ ਹੁੰਦਾ, ਜਿਹੜਾ ਵਿਧਾਨ ਸਭਾ ਹਲਕਾ ਦਾ ਬਾਰਡਰ ਹੁੰਦਾ, ਇਹ ਵੀ ਇੱਕ ਤਰ੍ਹਾਂ ਨਾਲ ਬਾਰਡਰ ਹੀ ਹੁੰਦਾ। ਆਪਾਂ ਕਈ ਵਾਰੀ ਕਹਿ ਦਿੰਦੇ ਆਂਗੇ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਊਣਤਾਈਆਂ ਨੇ ਜਿਹੜੀਆਂ ਇਹਨਾਂ ਪਿੰਡਾਂ ਦੇ ਵਿੱਚ ਰਹਿ ਜਾਂਦੀਆਂ ਨੇ ਜਾਂ ਇਹ ਪਿੰਡ ਨੇ ਜਿਹੜੇ ਅਣਗੌਲੇ ਰਹਿ ਜਾਂਦੇ ਨੇ ਕਿਸੇ ਕਾਰਨ ਕਰਕੇ। ਸੋ ਅੱਜ ਇੱਕ ਬੜੀ ਵੱਡੀ ਮੁਸ਼ਕਲ ਲੈ ਕੇ ਤੁਹਾਡੇ ਹਾਜ਼ਰ ਹੋਏ ਹਾਂ, ਸਨਮੁਖ ਹੋਏ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਪਿੰਡ ਹਰੀਗੜ੍ਹ ਦੇ ਵਿੱਚ ਇੱਕ ਗਲੀ ਹੈਗੀ ਜਿਹੜੀ ਕਿ ਬਜ਼ੁਰਗ ਦੱਸ ਰਹੇ ਨੇ ਕਿ ਵੀ ਜਦੋਂ ਦਾ ਪਿੰਡ ਬੰਨਿਆ ਹੈਗਾ ਉਦੋਂ ਦੀ ਇਹ ਗਲੀ ਅਜੇ ਵੀ ਕੱਚੀ ਹੈ। ਜਿੱਥੇ ਇੱਕ ਪਾਸੇ ਸਰਕਾਰਾਂ ਦਮਗਜੇ ਮਾਰਦੀਆਂ ਨੇ ਵੀ ਪਿੰਡਾਂ ਦਾ ਸਰਬਪੱਖੀ ਵਿਕਾਸ ਹੋ ਗਿਆ। ਅੱਜ ਤੁਹਾਨੂੰ ਪਿੰਡ ਹਰੀਗੜ੍ਹ ਦੇ ਵਿੱਚ ਇੱਕ ਜਿਹੜੀ ਗਲੀ ਦੀ, ਮੈਂ ਕਹੂੰਗਾ ਕੈਮਰਾਮੈਨ ਨੂੰ ਇਹ ਦਿਖਾ ਦਿਓ ਜੀ ਥੋੜ੍ਹੀ ਗਲੀ। ਗਲੀ ਦੇਖੋ ਤੁਸੀਂ ਕਿਸ ਕਦਰ ਮੰਨ ਲਓ ਕੱਚੀ ਹੈ, ਸਾਈਡਾਂ ਤੇ ਨਾਲੀਆਂ ਜ਼ਰੂਰ ਪੱਕੀਆਂ ਬਣੀਆਂ ਹੋਈਆਂ ਨੇ, ਪਰ ਗਲੀ ਹੈ ਜਿਹੜੀ ਬਿਲਕੁਲ ਕੱਚੀ ਹੈ। ਚਾਰੇ ਪਾਸੇ ਜਿਹੜਾ ਰੇਤਾ ਉੱਡਦਾ ਹੈ, ਜਦੋਂ ਵੀ ਮੀਂਹ ਕਣੀ ਬਰਸਾਤ ਹੁੰਦੀ ਹੈ, ਪਿੰਡ ਵਾਸੀ ਦੱਸ ਰਹੇ ਨੇ ਵੀ ਇਹ ਗਲੀ ਬਿਲਕੁਲ ਬੰਦ ਹੋ ਜਾਂਦੀ ਹੈ। ਅੱਜ ਆਪਣੀ ਮੁਸ਼ਕਲ ਦੱਸਣ ਦੇ ਲਈ ਸਾਡੇ ਨਾਲ ਕਾਫੀ ਗਿਣਤੀ ਦੇ ਵਿੱਚ ਜਿਹੜੇ ਮੁਹੱਲੇ ਵਾਲੇ, ਕਿਉਂਕਿ ਇਹ ਕੋਈ ਪਿੰਡ ਦਾ ਇਕੱਠ ਨਹੀਂ, ਜਿੰਨੇ ਵੀ ਜਿਹੜੇ ਇਸ ਗਲੀ ਦੇ ਉੱਪਰ ਜਿੰਨੇ ਘਰ ਲੱਗਦੇ ਨੇ, ਸਾਰੇ ਘਰ ਇਕੱਤਰ ਹੋਏ ਸੀਗੇ। ਮੀਡੀਆ ਨੂੰ ਬੁਲਾਇਆ ਗਿਆ ਹੈਗਾ ਵੀ ਤਾਂ ਕਿ ਪ੍ਰਸ਼ਾਸਨ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਈ ਜਾਵੇ। ਸਾਨੂੰ ਵੀ ਬੜਾ ਦੇਖ ਕੇ ਅਚੰਭਾ ਹੋਇਆ। ਤੁਸੀਂ ਵੀ ਜ਼ਰੂਰ ਦੱਸਿਓ ਵੀ ਕਿਸੇ ਪਿੰਡ ਦੇ ਵਿੱਚ ਅਜੇ ਵੀ ਕੋਈ ਜੇ ਕੱਚੀ ਗਲੀ ਹੈਗੀ ਹੈ ਤਾਂ ਉਹ ਜ਼ਰੂਰ ਪਿੰਡ ਹਰੀਗੜ੍ਹ ਦੇ ਵਿੱਚ ਆ ਕੇ ਦੇਖ ਸਕਦਾ ਹੈਗਾ। ਆਪਾਂ ਬੀਬੀਆਂ ਨੇ, ਬੀਬੀਆਂ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ ਜੀ।
ਇਹ ਗਲੀ ਕਦੋਂ ਕੁ ਦੀ ਕੱਚੀ ਹੈਗੀ? ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਵਿਆਹ ਕੇ ਆਇਆਂ ਨੂੰ?
ਮੈਨੂੰ ਜੀ 70 ਸਾਲ ਹੋ ਗਏ ਵਿਆਹੀ ਨੂੰ। ਉਦੋਂ ਪਹਿਲਾਂ ਦੀ ਪਿੰਡ ਬਣਿਆ, ਜਿਹੜਾ ਬਣਿਆ ਉਹਦੇ ਦੀ ਇਹ ਬੀਹੀ ਹੈ ਹੀ ਨਹੀਂ, ਪੱਕੀ ਹੋਣੀ, ਕੱਚੀ ਹੋਈ ਹੈ। ਅਸੀਂ ਨਰਕ 'ਚ ਬੈਠੇ ਹਾਂ।
ਜਦੋਂ ਕੋਈ ਰਿਸ਼ਤੇਦਾਰ ਆਉਂਦੇ ਨੇ ਫਿਰ ਤੁਹਾਨੂੰ ਮਖੌਲ ਨਹੀਂ ਕਰਦੇ ਵੀ ਅਜੇ ਵੀ ਤੁਸੀਂ ਕੱਚੇ?
ਮਖੌਲ ਤਾਂ ਕਰਨੀ ਨਹੀਂ, ਜਦੋਂ ਸਾਡੀ ਬੀਹੀਆਂ ਹੀ ਨਹੀਂ ਪੱਕੀਆਂ, ਸਾਨੂੰ ਮਖੌਲ ਹੀ ਕਰਨਗੇ ਜੀ ਰਿਸ਼ਤੇਦਾਰ।
ਨਹੀਂ, ਤੁਹਾਡੀ ਇਸ ਮੁਹੱਲੇ ਵਾਲਿਆਂ ਦੀ ਕੋਈ ਸਰਪੰਚ ਨਾਲ ਨਹੀਂ ਬਣਦੀ, ਕੋਈ ਸਰਕਾਰ ਨਾਲ ਨਹੀਂ ਬਣਦੀ, ਕਾਰਨ ਕੀ ਹੈ ਵੀ
ਸਾਰੇ ਸਰਪੰਚਾਂ ਨਾਲ ਬਣਦੀਆਂ ਨੇ ਜੀ, ਅਸੀਂ ਵੋਟਾਂ ਪਾ ਦਿੰਦੇ ਆ, ਸਾਨੂੰ ਕਹਿੰਦੇ ਨੇ ਬਣ ਜੂਗੀ, ਮੁੜ ਕੇ ਕਰਦੇ ਨਹੀਂ, ਗੌਰ ਨਹੀਂ ਕਰਦੇ। ਵੀ ਇਹ ਹੁਣ ਬੀਹੀ ਦਾ ਕੋਈ ਹੱਲ ਵੀ ਹੋਣਾ ਚਾਹੀਦਾ ਹੈ। ਜਿੱਦੋਂ ਦੇ ਸਾਡਾ ਪਿੰਡ ਬਣਿਆ, ਉਦੋਂ ਦੀ ਇਹ ਕੋਈ ਬੀਹੀ ਦਾ ਇੱਟ ਨਹੀਂ ਬਣੀ ਲੱਗੀ। ਜਿਹੜੀਆਂ ਬੀਹੀਆਂ ਪੱਕੀਆਂ ਤੀਆਂ ਇੱਟਾਂ ਵਾਲੀਆਂ ਜੀ, ਉਹ ਪੱਕੀਆਂ ਬੀਹੀਆਂ ਪੱਟ ਪੱਟ ਕੇ ਦੁਬਾਰੇ ਵੀ ਕਰ ਦਿੱਤੀਆਂ ਲੋਕ, ਇੱਟਾਂ ਲਾ
ਸੋ ਬੜਾ ਵੱਡਾ ਸਵਾਲ ਹੈ ਵੀ ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਸੀ। ਸਾਡੇ ਨਾਲ ਇੱਕ ਮਾਤਾ ਜੀ ਹੋਰ ਨੇ। ਮਾਤਾ ਜੀ, ਕਿਵੇਂ ਦੇਖਦੇ ਹੋ ਜਿਹੜਾ ਕੱਚੀਆਂ ਗਲੀਆਂ ਦੇ ਵਿੱਚ, ਅੰਦਰ ਤਾਂ ਤੁਸੀਂ ਨੇ ਕੋਠੀਆਂ ਪਾ ਲਈਆਂ, ਘਰ ਪੱਕੇ ਕਰ ਲਏ, ਪਰ ਗਲੀਆਂ ਤੁਹਾਡੀਆਂ ਕੱਚੀਆਂ ਨੇ?
ਬਥੇਰੇ ਟੀਚਰਾਂ ਹੁੰਦੀਆਂ ਨੇ ਭਾਈ, ਜਿੱਦਣ ਦੇ ਅਸੀਂ ਤਾਂ ਆਏ ਆਂ, ਇਹੀ ਕੱਚਾ ਖੋਰ ਦੇਖਣ ਲੱਗ ਰਹੇ। ਇਹ ਨਹੀਂ ਪੱਕਾ ਹੋਇਆ ਹੈਗਾ। ਭੰਤ ਭੰਤ ਦੇ ਸਰਪੰਚ ਜ਼ਰੂਰ ਬਦਲੀ ਜਾਂਦੇ ਨੇ, ਵੋਟਾਂ ਲੈਣੀਆਂ ਹੁੰਦੀਆਂ ਨੇ, ਆਪ ਬਾਪੂ ਕਹਿੰਦੇ ਨੇ, ਜਦ ਗਲੀ ਦਾ ਨਾਂ ਲੈਣਾ ਉਦੋਂ ਸਾਤੋਂ ਬਾਪੂ ਕਹਾਉਂਦੇ ਨੇ, ਨਾਲੇ ਕੋਈ ਕਰਦਾ ਨਹੀਂ।
ਨਹੀਂ, ਜਦੋਂ ਕੋਈ ਮੰਤਰੀ ਆਉਂਦਾ ਹੈਗਾ, ਕੋਈ ਐਮਐਲਏ ਆਉਂਦਾ, ਉਦੋਂ ਨਹੀਂ ਉਹ ਗੱਲ ਕਰਦੇ ਤੁਸੀਂ ਉਹਨਾਂ ਨਾਲ ਵੀ ਇਹ ਸਾਡੀਆਂ ਗਲੀਆਂ ਨਾਲੀਆਂ?
ਕੋਈ ਸੁਣਦਾ ਹੀ ਨਹੀਂ ਹੈਗਾ ਬਾਈ, ਸਾਡੀ ਤਾਂ ਕੋਈ ਸੁਣਦਾ ਹੀ ਨਹੀਂ। ਅਸੀਂ ਤਾਂ ਜਿੱਦਣ ਦੇ ਆ ਰਹੇ ਆਂ, ਆਹੀ ਕੁਛ ਦੇਖਣ ਲੱਗ ਰਹੇ ਆਂ।
ਪੁਰਾਣੀਆਂ ਗਲੀਆਂ ਵੀਆਂ ਤੇ ਉਹ ਪੱਟ ਲੀਆਂ, ਦੁਬਾਰੇ ਫੇਰ ਕਰ ਲਈਆਂ, ਲੋਕ ਇੱਟ ਲਾ ਲਈ।
ਮੀਂਹ ਕਣੀ ਦੇ ਵਿੱਚ ਤਾਂ ਬੜੀ ਮੁਸ਼ਕਲ ਹੋ ਜਾਂਦੀ ਹੋਊਗੀ ਇੱਥੋਂ ਦੀ ਲੰਘਣ ਦੀ।
ਬਥੇਰੇ ਡਿੱਗਦੇ ਆ, ਦੜਕ ਦੜਕ ਜਦ ਜਾਂਦੇ ਆ ਉਧਰ ਉਧਰ ਹੀ, ਮੋਟਰਸਾਈਕਲ ਵੀ ਤਿਲਸ ਜਾਂਦੇ ਨੇ। ਬਹੁਤ ਬੁਰੀ ਬਣਦੀ ਹੈ ਸਾਡੇ ਨਾਲ। ਰਿਸ਼ਤੇਦਾਰ ਆਉਂਦੇ ਨੇ, ਉਹ ਵੀ ਟੀਚਰਾਂ ਕਰਦੇ ਨੇ, ਕਹਿੰਦੇ ਹੁਣ ਤਾਂ ਕਿਤੇ ਗਲੀ ਕੱਚੀ ਹੋ ਨਹੀਂ। ਮੈਂ ਕਿਹਾ ਹਰੀਗੜ੍ਹ ਚ ਆ ਕੇ ਦੇਖ ਲਓ, ਇੱਕੋ ਗਲੀ ਹੈ ਇਹ, ਇੱਕੋ ਹੀ ਕੱਚੀ ਪਈ ਹੈ।
ਸੋ ਆਪਾਂ ਦੱਸਿਆ ਜਿਵੇਂ ਨਾਲ ਸਾਡੇ, ਹਾਂਜੀ, ਬਜ਼ੁਰਗ ਨੇ, ਆਪਾਂ ਉਹਨਾਂ ਤੋਂ ਵੀ ਜਾਣਦੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਗਲੀ ਜਿੱਦਣ ਦੀ ਸਾਡਾ ਪਿੰਡ ਬਣਿਆ ਜੀ, ਬਜ਼ੁਰਗਾਂ ਤੋਂ, ਦਾਦਿਆਂ ਤੋਂ ਲਾ, ਇਹ ਗਲੀ ਐਵੇਂ ਦੀ ਐਵੇਂ ਹੈ। ਅਸੀਂ ਇਹ ਘਰ ਵੀ ਉੱਚੇ ਚੱਕ ਚੱਕ ਕੇ ਜ਼ੋਰ ਲਾ ਲਿਆ, ਪਰ ਸਾਡਾ ਚਿੱਕੜ ਨਹੀਂ ਗਿਆ। ਇਹ ਹੋਰ ਇਹ ਤਾਂ ਪਤਾ ਨਹੀਂ ਕਿੱਥੋਂ ਆਉਂਦਾ ਕਿੱਥੋਂ ਨਾ। ਸਾਰੇ ਪਿੰਡ ਦੀਆਂ ਗਲੀਆਂ ਪੱਕੀਆਂ ਨੇ, ਛੋਟੀਆਂ ਛੋਟੀਆਂ 3-3 ਫੁੱਟੀਆਂ, ਪਰ ਸਾਡੀ 20 ਫੁੱਟੀ ਗਲੀ ਜਿਉਂ ਦੀ ਤਿਉਂ ਖੜੀ ਹੈ ਬਜ਼ੁਰਗਾਂ ਤੋਂ ਲੈ ਕੇ।
ਇਹ ਤਾਂ ਲੰਬੀ ਗਲੀ ਹੈ ਨਾਲੇ ਕਾਫੀ।
ਇਹ ਤਾਂ ਮੇਨ ਗਲੀ ਹੈ ਜੀ ਸਾਡੀ, ਟਰੈਕਟਰ ਟਰਾਲੀਆਂ ਉਰੋਂ ਦੀ ਲੰਘਦੇ ਨੇ, ਕ੍ਰਾਸ ਹੁੰਦੇ ਨੇ, ਪਰ ਰੇਤਾ ਸਾਡੇ ਸਾਰੇ ਘਰਾਂ 'ਚ ਵੜਦਾ ਹੈ। ਜਿਹੜੀ ਕੋਈ ਚੀਜ਼ ਲੰਘਦੀ ਹੈ, ਰੇਤਾ ਸਾਡੇ ਅੰਦਰ। ਕੋਈ ਵੀ ਚੀਜ਼, ਹੁਣ ਹਵਾ ਚੱਲਦੀ ਹੈ, ਇਹ ਵੀ ਰੇਤਾ ਸਾਡੇ ਅੰਦਰ ਵੜ ਰਿਹਾ। ਅਸੀਂ ਬਹੁਤ ਦੁਖੀ ਹੋਏ ਹੋਏ ਹਾਂ ਉਸ ਤੋਂ। ਕਿਹੜੇ ਸਾਡਾ ਨਾ ਕੋਈ ਸਾਡੀ ਐਮਐਲਏ ਸੁਣਦਾ, ਨਾ ਕੋਈ ਸਾਡਾ ਸਰਪੰਚ ਸੁਣਦਾ। ਜਿਹੜੇ ਨੂੰ ਕਹਿੰਦੇ ਹਾਂ ਜੀ ਤੁਹਾਡਾ ਨੰਬਰ ਪਹਿਲਾਂ ਹੀ, ਸਾਡਾ ਨੰਬਰ ਹੀ ਪਤਾ ਨਹੀਂ ਕਿੱਥੇ ਗਿਆ ਹੋਇਆ।
70 ਸਾਲ ਹੋ ਗਏ, ਨੰਬਰ ਅਜੇ ਲੱਗੀ ਨਹੀਂ।
ਨਾ ਜੀ, ਨੰਬਰ ਕਿੱਥੇ ਲੈ, ਸਾਡਾ ਨੰਬਰ ਹੀ ਪਤਾ ਨਹੀਂ, ਫਰਦ ਚ ਹੈ ਹੀ ਨਹੀਂ ਸਾਡਾ ਤਾਂ ਨੰਬਰ।
ਤੁਹਾਡੀ ਫਾਈਲ ਚੱਕੀ ਨਹੀਂ ਅਜੇ। ਸੋ ਬੜਾ ਹਾਸੋਹੀਣੀ ਸਥਿਤੀ ਵੀ ਹੈ ਜਿੱਥੇ, ਪਰ ਦੁੱਖ ਦੀ ਗੱਲ ਇਹ ਵੀ ਹੈ ਵੀ ਅੱਜ ਅਜਿਹੇ ਹਾਲਾਤਾਂ ਦੇ ਵਿੱਚ ਵੀ ਸਰਦਾਰ ਕਮਿੱਕਰ ਸਿੰਘ ਜੀ, ਤੁਸੀਂ ਦੇਖਦੇ ਹੋਗੇ ਜਿਵੇਂ ਬਜ਼ੁਰਗ ਨੇ ਦੱਸਿਆ, ਘਰ ਵੀ ਤੁਸੀਂ ਆਲੇ ਦੁਆਲੇ ਦੇਖਿਆ, ਕੋਠੀਆਂ ਪੱਕੀਆਂ ਤੁਸੀਂ ਪਾ ਲਈਆਂ, ਪਰ ਗਲੀ ਕੱਚੀ ਹੈ, ਕਿੱਥੇ ਕਮੀ ਰਹਿ ਰਹੀ ਹੈ ਇਹ?
ਪਤਾ ਨਹੀਂ ਜੀ ਕਿੱਥੇ ਆਪਾਂ ਤਾਂ ਜੀ ਪਿੰਡ ਦੇ ਵਸਿੰਦੇ ਨਹੀਂ, ਪੰਜਾਬ ਦੇ ਵਸਿੰਦੇ ਨਹੀਂ, ਪਤਾ ਨਹੀਂ ਕੀ ਹੈ। ਜਿਹੜੀਆਂ ਗਲੀਆਂ ਤਿੰਨ ਤਿੰਨ ਵਾਰ ਬਣ ਗਈਆਂ ਪਿੰਡ ਦੇ ਵਿੱਚ, ਉਹ ਗਲੀਆਂ ਨੇ ਜਿਹੜੀਆਂ ਤਿੰਨ ਤਿੰਨ ਵਾਰ ਇਦੋਂ ਪਹਿਲਾਂ ਪੱਕੀਆਂ ਹੋ ਗਈਆਂ, ਪਰ ਇਸ ਗਲੀ 'ਚ ਹਾਲ ਤੱਕ ਇੱਕ ਵੀ ਇੱਟ ਨਹੀਂ ਲੱਗੀ। ਉਹ ਪਿੱਛੋਂ ਗਲੀ ਰੁਕ ਗਈ, ਉੱਥੇ ਆ ਜਾਂਦੀ, ਉੱਥੋਂ ਥੋੜੀ ਜਿਹੀ ਅੱਗੇ ਆਉਂਦੀ ਆ, ਬਸ ਉੱਥੇ ਰੋਕ ਦਿੰਦੇ ਨੇ। ਉੱਥੇ ਵੀ ਦੋ ਵਾਰ ਇੱਟਾਂ ਪੱਟ ਕੇ ਦੁਬਾਰੇ ਲਾਲ ਇੱਟਾਂ ਪੱਟਦੀਆਂ, ਹੁਣ ਇੰਟਰਲੋਕ ਟਾਇਲ ਲੱਗ ਗਈ, ਮੰਨ ਲਓ ਉੱਧਰ ਵੀ ਲੱਗ ਗਈ, ਪਰ ਆਹ ਗਲੀ 'ਚ ਕਿਸੇ ਨੇ ਕੁਝ ਨਹੀਂ ਲਾਇਆ ਹੈਗਾ।
ਲੰਬੀ ਦੇਖੀਏ ਜੇ ਆਪਾਂ 4-500 ਫੁੱਟ ਗਲੀ ਹੋਣੀ।
ਇਹ ਮੇਨ ਗਲੀ ਹੈ ਜੀ, ਮੇਨ ਗਲੀ ਹੈ ਜੀ, ਸੜਕ ਤੋਂ ਆਉਂਦੀ ਹੈ ਇਧਰੋਂ ਮੇਨ ਤੋਂ ਤੇ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ। ਸਕੂਲ ਬੱਸਾਂ ਉਰੋਂ ਦੀ ਜਾਂਦੀਆਂ ਨੇ। ਹਰ ਇੱਕ ਪਿੰਡ ਦੇ ਹਰ ਇੱਕ ਬੰਦੇ ਦਾ ਮੇਨ ਰਸਤਾ ਹੈ ਜੀ ਇਹ। ਸਾਰੇ ਘਰ ਜੋੜਦਾ, ਇਧਰੋਂ ਇਧਰੋਂ ਸੁਸਾਇਟੀ ਆ ਗਈ ਸਾਡੇ, ਇਧਰੋਂ ਗੁਰਦੁਆਰਾ ਸਾਹਿਬ ਆ ਗਏ, ਮੇਨ ਸੱਥ ਆ ਗਈ, ਸਕੂਲ ਵੈਨਾਂ ਉਰੋਂ ਦੀ ਜਾਂਦੀਆਂ ਨੇ, ਕ੍ਰਾਸ ਕਰਦੀਆਂ ਨੇ ਸਾਰੇ ਪਿੰਡ ਨੂੰ। ਪਰ ਜਦੋਂ ਵੀ ਕੋਈ ਸਰਪੰਚ ਬਣਦਾ, ਸਾਰੇ ਭਾਂਤ ਭਾਂਤ ਦੇ ਸਰਪੰਚ ਵੀ ਬਣ ਗਏ, ਐਮਐਲਏ, ਐਮਪੀ, ਸਾਰਿਆਂ ਨੂੰ ਰਿਕੁਐਸਟਾਂ ਵੀ ਕਰ ਲਈਆਂ, ਬੇਨਤੀਆਂ ਵੀ ਕਰ ਲਈਆਂ ਵੀ ਸਾਡੇ ਸਾਡੇ ਕਨੀ ਵੀ ਇੱਧਰ ਦੇਖ ਲਓ, ਪਰ ਨਾ ਕਿਸੇ ਨੇ ਨਹੀਂ ਸੁਣੀ ਹੈਗੀ।
ਇੰਨੇ ਸਾਲਾਂ ਦੇ ਵਿੱਚ ਤਾਂ ਮੈਂ ਉਹੀ ਗੱਲ ਕਰ ਰਿਹਾ ਸੀ ਵੀ ਸਰਪੰਚ ਵੀ ਬਹੁਤ ਬਣ ਗਏ ਹੋਣੇ, ਕਿਸੇ ਨੇ ਨਹੀਂ ਪੁਕਾਰ ਸੁਣੀ ਤੁਹਾਡੀ।
ਨਹੀਂ ਜੀ ਨਹੀਂ। ਮੰਨ ਲਓ ਕਹਿ ਦਿੰਦੇ ਆ ਜਦੋਂ ਆਉਂਦੇ ਨੇ ਵੋਟਾਂ ਵੇਲੇ, ਹਾਂ ਜੀ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਹੋਊਗਾ, ਹੁਣ ਵੀ ਪਹਿਲ ਦੇ ਆਧਾਰ ਤੇ ਹੋਰ ਹੋਈ ਜਾਂਦੇ ਨੇ, ਪਰ ਸਾਡਾ ਫਿਰ ਵੀ ਜਿਉਂਦਾ ਤੇ ਹੀ ਹੈ।
ਜਦੋਂ ਕੋਈ ਅਕਾਲੀ ਗਵਰਨਮੈਂਟ ਵੀ ਰਹਿ ਗਈ, ਕਾਂਗਰਸ ਦੀ ਵੀ ਰਹਿ ਗਈ, ਆਮ ਆਦਮੀ ਪਾਰਟੀ ਦੀ ਵੀ ਹੁਣ ਗਵਰਨਮੈਂਟ ਹੈਗੀ, ਫਾਈਨਾਂਸ ਮਿਨਿਸਟਰ ਨੇ ਆਪਣੇ ਖਜ਼ਾਨਾ ਮੰਤਰੀ ਨੇ, ਕੋਈ ਜਦੋਂ ਲੀਡਰ ਆਉਂਦਾ, ਲੀਡਰਾਂ ਦੇ ਸਾਹਮਣੇ ਨਹੀਂ ਕਦੇ ਇਹ ਮਸਲਾ ਤੁਸੀਂ ਰੱਖਿਆ ਜਾਂ ਦਫ਼ਤਰਾਂ 'ਚ ਜਾ ਕੇ ਕਦੇ ਕਿਸੇ ਅਫਸਰਾਂ ਦੇ ਧਿਆਨ 'ਚ ਲਿਆਂਦਾ ਹੋਵੇ?
ਕਿਹਾ ਹੈ ਜੀ, ਐਸਟੀਮੇਟ ਵੀ ਲਵਾ ਲਿਆ ਤੀ। ਇਹ ਜਿਹੜੇ ਹੁਣ ਆਪਣੇ ਮੰਤਰੀ ਸਾਹਿਬ ਨੇ, ਇਹਨਾਂ ਨੇ ਐਸਟੀਮੇਟ ਵੀ ਲਵਾ ਲਾ ਦੀ, ਸਾਰਾ ਕੁਝ ਕਰਕੇ A to Z ਸਾਰਾ ਕੰਪਲੀਟ ਕਰਵਾ ਕੇ ਉਹਨਾਂ ਨੂੰ ਦੇਤਾ। ਉਹਨਾਂ ਦੇ ਦਫ਼ਤਰ 'ਚ ਵੀ ਪਿਆ ਹੋਊਗਾ, ਉਹਨਾਂ ਲਵੇ ਵੀ ਪਹੁੰਚ ਗਿਆ ਸਾਰਾ ਕੁਝ। ਹਾਂ ਜੀ, ਤੁਹਾਡੇ ਪਾਸੇ ਪੈਸੇ ਪਵਾ ਦਿੰਦੇ ਆ, ਤੁਹਾਡੇ ਪਾਸੇ ਪੈਸੇ ਪਵਾ ਦਿੰਦੇ ਆ। ਉਹ ਪੈਸੇ ਪਤਾ ਨਹੀਂ ਕਦੋਂ ਪੈਣਗੇ। 3 ਸਾਲ ਤਾਂ ਹੁਣ ਇਹਨਾਂ ਨੂੰ ਲੰਘ ਗਏ, 5 ਸਾਲ ਪਹਿਲਾਂ ਰਹਿ ਗਏ। ਮੰਨ ਲਓ ਕਿਸੇ ਨੇ ਕੋਈ ਸੁਣਵਾਈ ਨਹੀਂ ਹੈਗੀ।
SYL ਦਾ ਮਸਲਾ ਬਣ ਰਿਹਾ ਪੂਰਾ ਇਹ।
ਇਹ ਤਾਂ ਉਦੋਂ ਵੀ ਵੱਡਾ ਹੋ ਰਿਹਾ ਜੀ। SYL ਤਾਂ ਮਤਲਬ ਸੁਲਝ ਜੂਗਾ, ਇਹ ਸੁਲਝਣਾ ਹੀ ਨਹੀਂ।
ਉਹ ਤਾਂ ਚਲੋ ਦੋ ਸਟੇਟਾਂ ਦਾ ਆਪਾਂ ਕਹਿ ਸਕਦੇ ਹਾਂ, ਇਹ ਤਾਂ ਹੈ ਵੀ
ਇਹ ਹੈ ਵੀ ਕੁਝ ਨਹੀਂ, ਇਹ ਤਾਂ ਇਹ ਸਰਕਾਰਾਂ ਵਾਸਤੇ ਹੈ ਵੀ ਕੀ ਚੀਜ਼ ਹੈ? ਇਹ ਤਾਂ ਹੈ ਵੀ ਕੁਝ ਨਹੀਂ ਨਾ। ਇਹ ਤਾਂ ਜਦੋਂ ਵੀ ਕਰ ਸਕਦੇ ਨੇ, ਪਰ ਨਹੀਂ ਕਰਨ ਦੀ ਨੀਤੀ। ਫਿਰ ਇਹ ਦੇਖੋ ਨਾ ਵੀ ਉਹ ਪਿੱਛੇ ਰੁਕ ਜਾਂਦੀ ਹੈ ਗਲੀ, ਸਾਰੇ ਪਿੰਡ 'ਚ ਇੰਟਰਲੋਕ ਟਾਇਲ ਪੈ ਗਈ। ਤੁਹਾਨੂੰ ਕਹਿ ਰਹੇ ਸੀ ਵੀ ਜਿਹੜੀਆਂ ਗਲੀਆਂ ਪਹਿਲਾਂ ਬਣੀਆਂ ਤੀਆਂ, ਜਿਹੜੀਆਂ 5 ਸਾਲ ਦੇ ਵਿੱਚ ਦੋ ਵਾਰ ਵੀ ਬਣ ਗਈਆਂ, ਪਰ ਆਹ ਗਲੀ 'ਚ ਇੱਟ ਨਹੀਂ ਲੱਗੀ। 5 ਸਾਲ 'ਚ ਦੋ ਵਾਰ ਗਲੀਆਂ ਬਣ ਗਈਆਂ।
ਤੁਸੀਂ ਵੋਟਾਂ ਕਿਤੇ ਨਾ ਪਾਉਂਦੇ ਹੋ ਲੀਡਰਾਂ ਨੂੰ?
ਹਾਂਜੀ, ਇਹ ਵੀ ਹੋ ਸਕਦਾ।
ਰੱਖ ਨਾ ਲੈਂਦੇ ਹੋ।
ਹੋ ਸਕਦਾ ਸੀ ਕਿਸੇ ਪਾਸੇ ਹੋਰ ਵਗ ਜਾਂਦੇ ਹੋਈਏ ਵੋਟਾਂ ਵੇਲੇ।
ਸੋ ਜਰੂਰ ਇਹ ਵੀ ਪੰਚ ਸਰਪੰਚ ਜਿੰਨੇ ਸੁਣਦੇ ਨੇ ਸਾਡੇ ਜਾਂ ਲੀਡਰ ਸਾਹਿਬਾਨ ਸੁਣਦੇ ਨੇ ਜਿਹੜੇ ਰਾਜ ਕਰਕੇ ਗਏ ਨੇ ਇੱਥੇ, ਉਹ ਵੀ ਜਰੂਰ ਜਵਾਬ ਦੇਣ ਵੀ ਕੀ ਇਹ ਕਿਤੇ ਇਹਨਾਂ ਦੀ ਤੁਹਾਡੀ ਵੋਟਰ ਸੂਚੀ 'ਚ ਨਾਮ ਹੈਗਾ ਤੁਹਾਡਾ, ਕਿਤੇ ਨਾਮ ਹੀ ਨਾ ਹੋਵੇ, ਉਹਨਾਂ ਨੂੰ ਕੋਈ ਲੋੜ ਨਾ ਹੋਵੇ ਤੁਹਾਡੇ ਤੱਕ।
ਚੈੱਕ ਕਰਵਾ ਦਾਂ ਜੀ।
ਸੋ ਇਹ ਵੀ ਇਹਨਾਂ ਦਾ ਪਿੰਡ ਵਾਸੀਆਂ ਦਾ, ਜਿਵੇਂ BDPO ਸਾਹਿਬ ਨੂੰ, DC ਸਾਹਿਬਾਨ ਨੂੰ, SDM ਸਾਹਿਬਾਨ ਨੂੰ ਇੱਕ ਇਹ ਵੀ ਬੇਨਤੀ ਹੈ ਵੀ ਇਹ ਵੀ ਵੋਟਰ ਲਿਸਟ ਵੀ ਇਹਨਾਂ ਦੀ ਜ਼ਰੂਰ ਦੇਖੀ ਜਾਵੇ ਵੀ ਕਿਤੇ
ਹੁਣ ਤਾਂ ਤੁਸੀਂ ਨੇ ਨਾਮ ਵੀ ਨਸ਼ਰ ਕਰਤੇ, ਹੁਣ ਤਾਂ ਆਪ ਹੀ ਦੇਖ ਲੈਣਗੇ ਉਹ।
ਵੀ ਕਿਤੇ ਨਾਮ ਵੀ ਨਾ ਹੋਵੇ ਇਸ ਮੁਹੱਲੇ ਦਾ ਜਾਂ ਇਸ ਗਲੀ ਦਾ।
ਹੈਗੇ ਨੇ ਜਾਂ
ਜਿਸ ਤਰ੍ਹਾਂ ਦੱਸਿਆ ਗਿਆ ਵੀ ਪੂਰੀ ਲੰਮੀ ਗਲੀ ਹੈ ਇਹ, ਪਰ ਕਿਉਂ ਨਹੀਂ ਬਣਦੀ, ਤਾਂ ਇਹ ਪਿੰਡ ਵਾਸੀ ਜ਼ਰੂਰ ਜਵਾਬ ਜਾਣਨਾ ਚਾਹੁੰਦੇ ਨੇ। ਇਹ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਸੂਬਾ ਆਗੂ ਦਿਲਬਾਗ ਸਿੰਘ ਹਰੀਗੜ੍ਹ ਸੀ। ਬੜੀ ਦਿਲਚਸਪ ਗੱਲ ਇਹ ਹੈ ਵੀ ਪ੍ਰਧਾਨ ਜੀ, ਮੈਂ ਕੀ ਕਹਾਂ ਤੁਹਾਨੂੰ, ਤੁਸੀਂ ਲੋਕਾਂ ਦੇ ਬੜੇ ਮਸਲੇ ਸਾਰਾ ਦਿਨ ਹੱਲ ਕਰਦੇ ਹੋ, ਤੁਹਾਤੋਂ ਇੱਕ ਤੁਹਾਡੀ ਗਲੀ ਦਾ ਮਸਲਾ ਹੱਲ ਨਹੀਂ ਹੁੰਦਾ। ਕੱਚੇ 'ਚ ਬੈਠੇ ਹੋ, ਆਲੇ ਦੁਆਲੇ ਤੁਸੀਂ ਕੋਠੀਆਂ ਪਾ ਰੱਖੀਆਂ ਨੇ। ਪਹਿਲੀ ਵਾਰੀ ਪਤਾ ਲੱਗਿਆ ਵੀ ਤੁਸੀਂ ਤਾਂ ਆਪ ਕੱਚੇ ਰਸਤੇ ਆਉਂਦੇ ਹੋ।
ਹਾਂ ਦੇਖੋ, ਬਦਲ ਬਦਲ ਕੇ ਬਹੁਤ ਵਾਰੀ ਸਰਕਾਰਾਂ ਬਣ ਗਈਆਂ, ਪੰਚ ਸਰਪੰਚ ਬਦਲ ਗਏ, ਅਸੀਂ ਕਿਸੇ ਨਾਲ ਵੀ ਵਿਗਾੜੇ ਨਹੀਂ ਕਦੇ ਵੀ ਤੇ ਹਰ ਇੱਕ ਪੰਚਾਇਤ ਨਾਲ ਸਾਡੀ ਸਹਿਮਤੀ ਰਹਿੰਦੀ ਹੈ। ਇਹਦੇ ਬਾਵਜੂਦ, ਸਾਡੇ ਬੇਨਤੀਆਂ ਕਰਨ ਦੇ ਬਾਵਜੂਦ ਵੀ ਮਤਲਬ ਇਹ ਅੱਜ ਤੱਕ ਜਿਹੜੀ ਗਲੀ ਹੈ ਉਹ ਕੱਚੀ ਦੀ ਕੱਚੀ ਪਈ ਹੈ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਜਿਉਂ ਦੀ ਤਿਉਂ। ਸਾਡੇ ਹਰੀਗੜ੍ਹ 'ਚ ਇਕੱਲੀ ਨਹੀਂ, ਇੱਕ ਦੋ ਹੋਰ ਵੀ ਨੇ ਗਲੀਆਂ ਜਿਹੜੀਆਂ ਇਸੇ ਤਰ੍ਹਾਂ ਨੇ।
ਅਜੇ ਹੋਰ ਵੀ ਗਲੀਆਂ ਨੇ ਤੁਹਾਡੇ ਪਿੰਡ ਦੇ
ਹੋਰ ਵੀ ਗਲੀਆਂ ਨੇ ਜਿੱਥੇ ਇੱਕ ਵੀ ਇੱਟ ਨਹੀਂ ਲੱਗੀ। ਜਾਣੀ ਪਤਾ ਨਹੀਂ ਕਿਉਂ, ਮਸਲਾ ਕੀ ਹੈ। ਸਾਨੂੰ ਆਸ ਤੀ, ਕਿਉਂਕਿ ਅਸੀਂ ਸੰਘਰਸ਼ਾਂ 'ਚ ਰਹਿੰਦੇ ਹਾਂ, ਅਸੀਂ ਵੋਟਾਂ 'ਚ ਕਦੇ ਵਿਸ਼ਵਾਸ ਨਹੀਂ ਕਰਿਆ ਦੀ, ਪਰ ਆ ਜਦ ਆਪ ਵਾਲੇ ਆਏ ਨੇ ਉਦੋਂ ਸਾਨੂੰ ਵਿਸ਼ਵਾਸ ਬੱਝਿਆ ਸੀ। ਜਿਹੜੇ ਕਹਿੰਦੇ ਤੇ ਇਨਕਲਾਬ ਲੈ ਕੇ ਆਵਾਂਗੇ, ਉਹਨਾਂ ਤੇ ਸਾਡੇ ਗਿਲੇ ਸ਼ਿਕਵੇ ਹੈਗੇ ਆ, ਕਿਉਂਕਿ ਅਸੀਂ ਖੁਦ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ, ਉਹਨਾਂ ਨੂੰ ਬੇਨਤੀ ਕਰਕੇ ਐਸਟੀਮੇਟ ਵੀ ਉਹਨਾਂ ਨੇ ਲਵਾਇਆ ਤੇ 16 ਲੱਖ ਪਲੱਸ ਦਾ ਐਸਟੀਮੇਟ ਇਹਦਾ ਲੱਗਿਆ ਹੋਇਆ। ਵੱਡੀ ਗਲੀ ਹੈ, ਮੇਨ ਗਲੀ ਹੈ ਪਿੰਡ ਦੀ, ਜਿਹੜੇ ਸਾਡੇ ਸਾਰੇ ਪਿੰਡ ਨੂੰ ਇੱਧਰੋਂ ਫਿਰਨੀ ਤੋਂ ਲੈ ਕੇ ਦੂਏ ਪਾਸੇ ਗੁਰਦੁਆਰਾ ਸਾਹਿਬ ਨੂੰ ਕ੍ਰਾਸ ਕਰਦੀ ਹੈ।
ਤੇ ਇਹਦੇ ਪੈਸੇ ਅੱਜ ਤੱਕ ਨਹੀਂ ਚੀਮਾ ਸਾਹਿਬ ਨੇ ਪਾਏ।
ਨਹੀਂ, ਪੰਜਾਬ ਦੇ ਲੋਕਾਂ ਨੇ ਖਜ਼ਾਨਾ ਤਾਂ ਤੁਹਾਨੂੰ ਦੇਤਾ ਦਿੜਬੇ ਨੂੰ, ਅਜੇ ਵੀ ਤੁਸੀਂ ਕੱਚੀਆਂ ਗਲੀਆਂ 'ਚ ਬੈਠੇ ਹੋ।
ਦੇਖੋ, ਇਹੀ ਦੁੱਖ ਹੈ ਕਿਉਂਕਿ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿਹੜੇ ਕਹਿੰਦੇ ਆ ਵੀ ਅਸੀਂ ਗਲੀਆਂ ਨਾਲੀਆਂ ਪੱਕਿਆਂ ਕਰਤਾ, ਅਸੀਂ ਵਿਕਾਸ ਕੀਤਾ ਲੋਕਾਂ ਦਾ। ਆਹ ਦੇਖ ਲਓ, ਹਰੀਗੜ੍ਹ 'ਚ ਤੁਹਾਨੂੰ ਦੀਂਦਾ, ਸਾਡੇ ਅੱਖੀਂ ਤੁਹਾਨੂੰ ਵਿਕਾਸ ਦੀਂਦਾ ਸਾਡਾ, ਗਲੀਆਂ ਨਾਲੀਆਂ ਸਾਡੀਆਂ ਭਰੀਆਂ ਪਈਆਂ। ਆਹ ਦੇਖ ਲਓ, ਇਹਦੇ ਵਿੱਚ ਰੇਤਾ ਹੁਣ ਵੀ ਮਣੋ ਮਣੀ ਰੇਤਾ ਭਰਿਆ ਪਿਆ, ਕਿਉਂਕਿ ਰੇਤਾ ਹੈ ਸਾਰੀ ਬੀਹੀ ਦੇ ਵਿੱਚ। ਉਧਰੋਂ ਉੱਚੇ ਚੋਂ ਬੀਹੀ ਆਉਂਦੀ ਹੈ ਇਹ ਪਿੰਡ ਦੇ ਵਿੱਚ। ਚਲੋ ਜਦੋਂ ਆਉਂਦਾ ਹੈ, ਸਾਰਾ ਮੀਂਹ ਦਾ ਪਾਣੀ ਇੱਥੇ ਇਕੱਠਾ ਹੋ ਕੇ ਨਾਲੀਆਂ ਦੇ ਵਿੱਚੋਂ ਦੋ ਦੋ ਦਿਨ ਅਸੀਂ ਆਪ ਮਿਹਨਤ ਕਰਕੇ ਇਹ ਨਾਲੀਆਂ ਸਾਫ਼ ਕਰਦੇ ਹਾਂ।
ਕੋਈ ਹੋਰ ਟੈਕਨੀਕਲ ਕਾਰਨ ਤਾਂ ਨਹੀਂ ਇਹਦਾ ਕੋਈ ਸਮਝਾ ਸਕੋ ਤੁਸੀਂ ਆਪਣੇ ਦੇਖਣ ਵਾਲਿਆਂ ਨੂੰ? ਕਿਉਂਕਿ ਬਹੁਤ ਸਾਰੇ ਬੰਦੇ ਸਵਾਲ ਕਰਨਗੇ ਵੀ ਕੋਈ ਰੌਲਾ ਹੋਵੇ, ਕੋਈ ਝਗੜਾ ਹੋਵੇ ਇਸ ਗਲੀ ਦਾ।
ਨਹੀਂ, ਦੇਖੋ, ਸਾਨੂੰ ਕੋਈ ਮਤਲਬ ਲੱਗਦਾ ਨਹੀਂ ਇਸ ਤਰ੍ਹਾਂ, ਕਿਉਂਕਿ ਪੰਚ ਸਰਪੰਚ ਜਿਹੜੇ ਆਉਂਦੇ ਆ ਸਰਕਾਰਾਂ ਤੱਕ ਮਤਲਬ ਪੈਂਦਾ, ਇੱਥੋਂ ਤੱਕ ਵੀ ਅਸੀਂ ਸਰਪੰਚਾਂ ਨਾਲ ਖੜਦੇ ਰਹੇ ਹਾਂ। ਪ੍ਰਸ਼ਾਸਨ ਧੱਕਾ ਕਰਦਾ ਹੁੰਦਾ ਜਾਂ ਪਰਚੇ ਕਰਨ ਦੀ ਗੱਲ ਆਉਂਦੇ ਵੀ ਅਸੀਂ ਪਰਚਾ ਕਰਾਏ, ਸਰਪੰਚ ਨੇ ਸਾਨੂੰ ਗਲਤ ਬੋਲਿਆ, ਅਸੀਂ ਨਾਲ ਖੜਦੇ ਰਹੇ ਹਾਂ। ਹੁਣ ਵੀ ਜਿਹੜੇ ਸਾਡੇ ਸਰਪੰਚ ਸਾਹਿਬ ਆ, ਉਹਦਾ ਸਾਨੂੰ ਅਸੀਂ ਪੂਰਾ ਸਹਿਯੋਗ ਕਰਦੇ ਹਾਂ, ਸਾਡੇ ਨਾਲ ਸਹਿਚਾਰ ਹੈ। ਪਤਾ ਨਹੀਂ ਦਿੱਕਤ ਕਿੱਥੇ ਹੈ, ਕਾਹਤੋਂ ਨਹੀਂ ਇਹ ਵੀ ਪੱਕੀ ਹੋ ਰਹੀ। ਦੇਖੋ, ਇੱਕ ਤਾਂ ਇਹ ਹੋ ਸਕਦਾ ਵੀ ਇਹ ਲੰਮੀ ਚੌੜੀ ਹੈ, ਇਹਦਾ ਬਜਟ ਵੱਧ ਹੈ, ਓਨਾ ਸਾਡੇ ਵੋਟਾਂ ਘੱਟ ਨੇ, ਵੋਟਾਂ ਘੱਟ ਹੋਣ ਕਰਕੇ ਸਾਡੇ ਪਿੰਡ ਨੂੰ ਉਹ ਪੈਸਾ ਨਹੀਂ ਇੰਨਾ ਝਾੜ ਘੱਟ ਹੈ, ਇਸ ਕਰਕੇ ਵੀ ਉਹ ਇਹ ਵੀ ਇੱਕ ਦਿੱਕਤ ਹੋ ਸਕਦਾ, ਹੋਰ ਸਾਨੂੰ ਕੋਈ ਦਿੱਕਤ ਲੱਗਦੀ ਨਹੀਂ।
ਪਾਉਂਦੇ। ਮਤਲਬ ਝਾੜ ਘੱਟ ਹੈ ਇਸ ਗਲੀ
ਸਾਡੇ ਗਿਲੇ ਸ਼ਿਕਵੇ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਜ਼ਰੂਰ ਹੈ। ਅਸੀਂ ਇਹ ਵੀ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਵੀ ਜੋ ਸਾਡੇ ਪਿੰਡ 'ਚ ਹੁਣ ਦੁਬਾਰੇ ਵੋਟਾਂ ਮੰਗਣ ਵਾਸਤੇ ਆਊਗਾ ਨਾ, ਤਾਂ ਆਹ ਮਸਲੇ ਅਸੀਂ ਖੜੇ ਕਰਾਂਗੇ, ਅਸੀਂ ਸਵਾਲ ਪੁੱਛਾਂਗੇ ਵੀ ਤੁਸੀਂ ਆਹ ਦੱਸੋ, ਐਸਟੀਮੇਟ ਤੁਸੀਂ ਨੇ ਲਵਾਇਆ, ਤੁਸੀਂ ਕਹਿੰਦੇ ਤੇ ਵੀ ਹਫ਼ਤੇ ਦੇ ਵਿੱਚ ਵਿੱਚ ਪੈਸੇ ਪੈ ਜਾਣਗੇ, ਅੱਜ ਤੱਕ ਗਲੀ ਜਿਉਂਦੀ ਤਿਉਂ ਪਈ ਹੈ, ਕਾਹਤੋਂ ਨਹੀਂ ਪੈਸੇ ਪਏ? ਤੇ ਸਰਕਾਰਾਂ ਨਾਲ ਜਿਹੜੇ ਹੋਰ ਮੰਗਾਂ ਸਾਡੀਆਂ, ਉਹ ਵੱਖਰੀ ਗੱਲ ਹੈ, ਪਰ ਸਾਡੇ ਪਿੰਡ ਦੇ ਮਸਲੇ ਤਾਂ ਜਿਉਂਦੀ ਤਿਉਂ ਖੜੇ ਆ। ਸਾਡੇ ਪਿੰਡ ਦਾ ਕੀ ਵਿਕਾਸ ਹੋ ਗਿਆ? ਚੱਲ ਮੰਨ ਲਈਏ ਉਹ ਕਹਿੰਦੇ ਵਿਕਾਸ ਕਰਤਾ, ਦੱਸਣ ਵੀ ਕਾਹਦਾ ਵਿਕਾਸ ਹੋ ਗਿਆ।
ਜੇਕਰ ਪ੍ਰਧਾਨ ਜੀ ਇਹਦਾ ਕੋਈ ਨਹੀਂ ਮਸਲਾ ਹੱਲ ਹੁੰਦਾ, ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਸਾਹਿਬਾਨ ਕੋਲ, ਮੰਤਰੀ ਸਾਹਿਬ ਕੋਲ ਜਾਂ ਐਸਡੀਐਮ ਸਾਹਿਬ ਕੋਲ ਕੋਈ ਪ੍ਰੋਗਰਾਮ ਤੁਹਾਡਾ ਕੀ?
ਦੇਖੋ, ਅਸੀਂ ਹਾਂ, ਇਹ ਅਸੀਂ ਬਣਾਵਾਂਗੇ। ਅਸੀਂ ਸਾਡੇ ਪਿੰਡ ਦੀ ਸਮੁੱਚੀ ਪੰਚਾਇਤ ਨੂੰ ਲੈ ਕੇ ਡੀਸੀ ਸਾਹਿਬ ਨੂੰ ਮਿਲਾਂਗੇ, ਵੀ ਇਹ ਬੇਨਤੀ ਕਰਾਂਗੇ ਵੀ ਆਹ ਸਾਡੇ ਪਿੰਡ 'ਚ ਹੁਣ ਤੱਕ ਪਿਆ ਹੈ, ਹੱਲਿਆਂ ਵੇਲੇ ਦੀ ਆ, ਉਦੋਂ ਆਜ਼ਾਦ ਹੋਣ ਤੋਂ ਪਹਿਲਾਂ ਦੀ ਇਹੀ ਪਈ ਹੈ, ਇੱਟ ਨਹੀਂ ਕਦੇ ਲੱਗੀ ਨਾਲੀ ਦੇ ਉੱਤੇ। ਇਹ ਵੱਡਾ ਮਸਲਾ ਹੈ ਕਿਉਂਕਿ ਦੇਸ਼ ਦੇ ਹਾਕਮ ਬੋਲਦੇ ਕੁਛ ਹੈ ਤੇ ਜ਼ਮੀਨੀ ਹਕੀਕਤਾਂ ਕੁਛ ਹੋਰ ਹੈ। ਜਾਣੀ ਜ਼ਮੀਨੀ ਹਕੀਕਤਾਂ ਬਿਲਕੁਲ ਉਲਟ ਹੈ, ਝੂਠ ਬੋਲਦੇ ਆ ਸਾਡੇ ਰਾਜ ਕਰਨ ਵਾਲੇ ਲੋਕ। ਉਹ ਉਹਨਾਂ ਦੇ ਝੂਠ ਦਾ ਪਰਦਾਫਾਸ਼ ਆਹ ਕਰਦਾ ਸਾਡਾ ਪਿੰਡ ਹਰੀਗੜ੍ਹ, ਜਿਹੜਾ ਲਾਸਟ ਹੈ, ਜਿੱਥੇ ਵੋਟਾਂ ਦਾ ਝਾੜ ਘੱਟ ਹੈ, ਉੱਥੇ ਅੱਜ ਤੱਕ ਇਹ ਗਲੀ ਜਿਉਂਦੀ ਤਿਉਂ ਖੜੀ ਹੈ।
ਧੰਨਵਾਦ ਜੀ। ਸੋ ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ। ਬਾਕੀ ਜਦੋਂ ਤੁਸੀਂ ਇੱਥੇ ਆਓਗੇ, ਦੇਖੋਗੇ, ਜਿੰਨੇ ਵੀ ਸਾਡੇ ਸੁਣਨ ਵਾਲੇ ਨੇ, ਦੇਖਣ ਵਾਲੇ ਨੇ, ਪ੍ਰਸ਼ਾਸਨ ਹੈ, ਸਰਕਾਰ ਦੇ ਨੁਮਾਇੰਦੇ ਨੇ, ਤਾਂ ਬੜੀ ਹਾਸੋਹੀਣੀ ਸਥਿਤੀ ਹੈ ਜਿਹੜੀ ਪਿੰਡ ਹਰੀਗੜ੍ਹ ਦੇ ਵਿੱਚ ਹੈ, ਕਿਉਂਕਿ ਹਰੀਗੜ੍ਹ ਦੇ ਵਿੱਚ ਹੀ ਤੁਸੀਂ ਆ ਕੇ ਦੇਖੋਗੇ, ਤੱਕੋਗੇ, ਬਹੁਤ ਸਾਰੀਆਂ ਗਲੀਆਂ ਦੇ ਵਿੱਚ ਇੰਟਰਲੋਕ ਟਾਈਲਾਂ ਨਵੇਂ ਮਾਡਲ ਦੀਆਂ ਅੱਜ ਕੱਲ੍ਹ ਪੈ ਰਹੀਆਂ ਨੇ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਦੂਸਰੀ ਇੱਟ ਪੈਂਦੀ ਸੀ ਭੱਠੇ ਵਾਲੀ, ਤੇ ਅੱਜ ਕੱਲ੍ਹ ਲੌਕ ਇੱਟ ਪੈਣ ਲੱਗ ਗਈ। ਜ਼ਰੂਰੀ ਹੈ, ਚਲੋ, ਨਵੀਂ ਤਕਨੀਕ ਨਾਲ ਬਣਦੀਆਂ ਆਈਆਂ ਨੇ। ਸਰਕਾਰਾਂ ਵੀ ਜਾਂ ਬੁੱਧੀਜੀਵੀ ਲੋਕ ਵੀ ਕਹਿ ਦਿੰਦੇ ਨੇ ਵੀ ਪਿੰਡਾਂ ਦਾ ਜਿਹੜਾ ਵਿਕਾਸ ਆ ਅਜੇ ਗਲੀਆਂ ਨਾਲੀਆਂ ਚੋਂ ਨਿਕਲਿਆ ਨਹੀਂ।
ਪਰ ਇੱਥੇ ਤਾਂ ਬੜਾ ਤੁਸੀਂ ਆ ਕੇ ਦੇਖੋਗੇ ਤਾਂ ਅਜੇ ਵੀ ਜਿਹੜਾ ਗਲੀਆਂ ਨਾਲੀਆਂ ਨੇ ਉਹ ਵੀ ਕੱਚੀਆਂ ਨੇਗੀਆਂ। ਨਾਲੀਆਂ ਨਹੀਂ, ਮਤਲਬ ਗਲੀ ਜਿਹੜੀ ਮੇਨ ਗਲੀ ਹੈ, ਜਦ ਕਿ ਸਕੂਲ ਬੱਸ ਇੱਥੇ ਖੜੀ ਵੀ ਹੈ, ਦਿਖਾਈ ਹੈ ਤੁਹਾਨੂੰ ਪਹਿਲਾਂ। ਮੇਨ ਰਸਤਾ ਹੈ ਜਿਹੜਾ ਇਹ ਗੁਰਦੁਆਰਾ ਸਾਹਿਬ ਨੂੰ ਜਾਂਦਾ ਹੈਗਾ, ਪਰ ਪਤਾ ਨਹੀਂ ਕਿਉਂ ਸਰਕਾਰਾਂ ਦੀ ਜਿਹੜੀ ਨਜ਼ਰ ਦੇ ਵਿੱਚ ਇਹ ਅਜੇ ਤੱਕ ਮਸਲਾ ਨਹੀਂ ਆਇਆ। ਸੋ ਇਹ ਤੇ ਅਸੀਂ ਵੀ ਪੱਖ ਲਵਾਂਗੇ ਸਰਕਾਰ ਦੇ ਨੁਮਾਇੰਦਿਆਂ ਦਾ ਵੀ ਸਰਕਾਰ ਦੇ ਨੁਮਾਇੰਦੇ ਕੀ ਕਹਿੰਦੇ ਨੇ। ਅੱਜ ਤੁਹਾਨੂੰ ਇਹ ਜਿਹੜਾ ਦਿਖਾਇਆ ਹੈਗਾ ਪਿੰਡ ਹਰੀਗੜ੍ਹ ਦਾ ਮਸਲਾ। ਮੈਂ ਮਾਲਵਿੰਦਰ ਸਿੰਘ ਸਿੱਧੂ, ਚੈਨਲ Lok Charcha.